ਚਾਹ ਪੀਆ ਕਰੋ।
ਓ ਵਾਓ, ਉਹਦਾ ਕੀ ਨੁਕਸਾਨ ਹੈ?
ਨੁਕਸਾਨ ਨਹੀਂ, ਫਾਇਦੇ ਆ।
ਕੀ ਫਾਇਦਾ ਉਹਦਾ?
ਯਾਰ, ਉਹ ਕੀ ਬੀਜਿਆ ਇਹਨਾਂ ਨੇ? ਕੰਧ ਜਿਹੀ ਮਾਰੀ ਪਈ ਹੈ। ਗੰਨੇ। ਗੰਨੇ। ਫਿਰ ਉਹਨੇ ਥਾਂ ਕਿਉਂ ਨਹੀਂ ਛੱਡਿਆ ਹਵਾ ਪੈਣ ਨੂੰ?
ਉਹਨਾਂ ਨੇ ਛੱਤ ਤੇ ਬੀਜੇ ਹੋਏ ਨੇਗੇ ਉਹ।
ਛੱਤ ਤੇ ਨਹੀਂ ਬੀਜੇ ਹੋਏ, ਧਰਤੀ ਤੇ ਬੀਜੇ ਹੋਏ ਨੇ।
ਆਹ ਉਹ ਦੇ ਕੰਧ ਤਾਂ ਦੇਖੀ ਕਿੰਨੀ ਉੱਚੀ
ਕਿਉਂ ਮਾਰ ਰੱਖਿਆ ਬਾਗਲ?
ਬਾਗਲ ਦੇ ਵਿੱਚ ਬੀਜੇ ਹੋਏ ਨੇ ਅਗਲੇ ਦੇ ਗੰਨੇ।
ਨਾ, ਚਾਹ ਦਾ ਫਾਇਦਾ ਦੱਸ ਦੇ ਕੁਛ। ਚਾਹ ਦਾ ਫਾਇਦਾ ਕੀ ਸੀਗਾ?
ਚਾਹ ਦਾ ਫਾਇਦਾ, ਸਵੇਰੇ ਚਾਹ ਪੀ ਲਿਆ ਕਰੋ ਬਸ, ਚਾਹ ਦਾ ਫਾਇਦਾ।
ਨੁਕਸਾਨ ਤਾਂ ਹੁੰਦਾ, ਤੇਜ਼ਾਬ ਬਣਦਾ ਹੈਗਾ।
ਪਹਿਲਾਂ ਨੇ ਤਾਂ ਤੇਜ਼ਾਬ ਕਿਉਂ ਨਹੀਂ ਬਣਦਾ ਜੇ ਤੂੰ ਪੀ ਕੇ ਚਾਹ ਪੈ? ਹਾਂ, ਹਾਂ।
ਨਿੰਬੂ ਪਾ ਕੇ ਪੀਆ ਕਰ, ਮੈਂ ਕਿਹਾ ਚਾਹ ਚ।
ਮੈਂ ਨਿੰਬੂ, ਮੇਰਾ ਗਲ ਖਰਾਬ ਹੋ ਗਿਆ, ਨਹੀਂ ਮੈਂ ਨਿੰਬੂ ਪਾਣੀ ਪੀਣਾ।
ਨਿੰਬੂ ਪਾ ਕੇ ਪੀਆ ਕਰ, ਤੇਜ਼ਾਬ ਨਹੀਂ ਬਣਦਾ।
ਪਾੜ ਜੂਗੀ ਤੇਰੀ ਕੁਛ ਲੱਗਦੀ।
ਸਿਉਲੀ।
ਹੁਣ ਪੁੱਛ, ਸਿਉਂ ਕੇ ਦੇ ਦੂਗੀ ਚਾਹ?
ਚਾਹ ਸਿਉਣੀ ਆਉਂਦੀ ਹੈ?
ਚਾਹ ਕਿਹੜੀ ਤੇਰੀ ਮਾਂ ਸਿਉਂ ਕੇ ਦਊਗੀ ਚਾਹ? ਸਿਉਂਤੀ ਜਾਂਦੀ ਹੁੰਦੀ ਹੈ ਚਾਹ। ਨਾਲ ਨਾ ਥੋੜਾ ਜਿਹਾ ਕੈਮਰਾ ਪਿੱਛੇ ਰੱਖਿਆ ਕਰ ਅਗਲੇ, ਇੱਕ ਤਾਂ ਸਾਡੇ ਬੂਥੇ ਐਡੇ ਐਡੇ ਐਡੇ, ਇੱਕ ਤੂੰ ਜਮਾ ਕਲੋਜ਼ ਲਾ ਲੈਣਾ।
ਜਦੋਂ ਨਾ ਚਾਹ ਪਾੜ ਗਈ, ਉਹਦੇ ਪਨੀਰ ਭਾਵੇਂ ਕੱਢ ਲੈ।
ਉਹਦਾ ਦੁੱਧ ਚ ਨਿਕਲਦਾ ਹੁੰਦਾ ਪਨੀਰ ਤਾਂ।
ਚਾਹ ਚ ਵੀ ਨਿਕਲਿਆ ਤੇਰੇ ਵਰਗੇ ਡੰਗਰ।
ਇਹ ਕਾਸੀ ਵਾਲ ਕਹਣੀ ਤੂੰ ਚਾਹ ਚੋਂ ਵੀ ਨਿਕਲਦਾ ਹੁੰਦਾ।
ਇਹ ਚਾਹ ਦੀ ਇੰਨੀ ਜੜ ਵੱਢ ਦਿੰਦੇ ਨਾ।
ਹਾਂ, ਬਹੁਤ ਜ਼ਿਆਦਾ ਫੇਮਸ ਹੋਣ ਤੋਂ ਬਾਅਦ ਤੁਹਾਡਾ ਕੀ ਉਹ ਹੈਗਾ ਰਿਐਕਸ਼ਨ?
ਫੇਮਸ ਤਾਂ ਕਿੱਥੇ ਯਾਰ।
ਕਮੈਂਟਾਂ 'ਚ ਪਰਸੋਂ ਪਰਸੋਂ ਹੋਣ ਲੱਗ ਗਈ।
ਬਈ ਧੰਨਵਾਦ ਹੈ ਬਈ ਥੀਏਟਰ ਜੰਕਸ਼ਨ ਟੀਮ ਦਾ।
ਹਾਂ।
ਜਿਹਨੇ ਇੰਨਾ ਕੁ ਮਿਹਨਤ ਕਰਕੇ ਬਈ ਮੇਰੇ ਤੇ ਇੰਨਾ ਕੁ ਕਮੈਂਟ ਆਉਣ ਲੱਗ ਗਏ, ਬਹੁਤ ਖੁਸ਼ੀ ਹੁੰਦੀ ਹੈ ਬਈ ਜ਼ਿਆਦਾ।
ਲੈ।
ਸਵਾਦ ਆ ਰਿਹਾ ਜ਼ਿੰਦਗੀ ਜਿਉਣ ਦਾ।
ਬਈ ਲੋਕ ਕਹਿੰਦੇ ਨੇ ਬਈ ਤੂੰ ਲੰਗ ਸੱਚੀ ਮਾਰਦਾ ਹੈ ਜਾਂ?
ਨਾ, ਸੱਚੀ ਨਹੀਂ ਮਾਰਦਾ।
ਸੱਚੀ ਤਾਂ ਨਹੀਂ ਮਾਰਦਾ?
ਸੱਚੀ ਨਹੀਂ ਮਾਰਦਾ ਬਈ, ਪਰ ਉਹ ਲੱਤਾਂ ਜਿਹੀਆਂ ਦੁਖੀ ਜਾਂਦੀਆਂ ਨੇ ਬਈ ਮੈਨੂੰ ਲੱਗਦਾ।
ਗੋਡੇ ਦੁਖੀ ਜਾਂਦੇ ਨੇ।
ਗੋਡੇ ਦੁਖੀ ਜਾਂਦੇ ਨੇ ਯਾਰ।
ਪਰਸੋਂ ਕਹਿੰਦੇ ਦਵਾਈ ਵੀ ਲੈ ਕੇ ਆਇਆ ਤੂੰ।
ਹਾਂ, ਪਰਸੋਂ ਨਾ, ਕੱਲ।
ਕੱਲ ਲੈ ਕੇ ਆਇਆ, ਕੱਲ?
ਕੱਲ, ਹਾਂ, ਅੱਜ ਵੀ ਲੈ ਕੇ ਆਇਆ ਬਈ ਮੈਂ।
ਲੈ ਕੇ ਆਇਆ ਦਵਾਈ ਵੀ ਅੱਜ।
ਮੈਂ ਕਰਾਉਂਗਾ, ਮੈਨੂੰ ਲੱਗਦਾ ਗੋਡੇ ਜਿਹੇ ਖੜਨਗੇ।
ਉਮਰ ਤੋਂ ਪਹਿਲਾਂ ਬੁੜ੍ਹਾ ਹੋ ਜਾਏਗਾ।
ਤੈਨੂੰ ਦੱਸੀ ਤਾਂ ਜਾਨਾ ਮੈਂ।
ਇੱਕ ਮੈਨੂੰ ਲੱਗਦਾ ਨੱਚਦੇ ਨੱਚਦੇ, ਨੱਚਦੇ ਨੱਚਦੇ।
ਅਰੇ ਬੈਦ ਮਿੰਟੂ ਦੱਸੋ ਹੁਣ, ਦੱਸ ਕੀ ਗੱਲ ਹੋ ਗਈ ਸੀ?
ਨਾ, ਕੁਛ ਨਹੀਂ।
ਹੈਂ?
ਅਖਰੋਟ ਖਾਇਆ ਕਰ, ਅਖਰੋਟ।
ਆ ਲੈ।
ਅਖਰੋਟ ਖਾਇਆ ਕਰਾਂਗੇ।
ਦੱਸ ਨੁਸਖਾ।
ਨਾ ਇਹ ਤੇਰੀ ਖੁਸ਼ਕੀ ਚੱਕ ਦੂ ਸਾਰੀ ਦਿਮਾਗ ਦੀ।
ਹੈਂ? ਬੈਦ ਮਿੰਟੂ ਧੀਮਾਨ ਜੀ।
ਪਹਿਲਾਂ ਵਾਲੇ ਜ਼ਮਾਨੇ 'ਚ।
ਇਹਨਾਂ ਨੂੰ ਦੱਸੋ ਕੁਛ।
ਇਹ ਤਾਂ ਖਾਸਾ ਕੁਛ ਇਕੱਠਾ ਕਰੀ ਫਿਰਦਾ, ਇਹਨੂੰ ਕੀ ਦੱਸੀਏ।
ਅੱਜ ਤੁਹਾਨੂੰ ਵੀ ਕੋਈ ਬਿਮਾਰੀ ਹੈਗੀ ਹੈ ਜੀ? ਹੈਂ?
ਜੇ 10 ਰੁਪਏ ਦਾ।
ਮੈਂ ਤਾਂ ਘਰੋਂ ਹੀ ਵੀ ਗਾਲਾਂ ਹੀ ਖਾ ਕੇ ਆਉਣਾ ਹੁੰਦਾ ਬਈ।
ਚਲੋ ਉਹ ਤਾਂ ਨਾਰਮਲ ਜਿਹੀ ਗੱਲ ਹੈ, ਸਾਰਿਆਂ ਦੇ ਪੈਂਦੀਆਂ ਨੇ।
ਉਮਰ ਤਾਂ ਬਈ ਮੇਰੀ 24 ਸਾਲ ਹੈ।
ਇਕੱਠੀ ਵੀ।
ਸਾਰੀ ਟੀਮ 'ਚ ਛੋਟਾ ਮੈਂ।
ਹੈਂ?
ਥੀਏਟਰ ਜੰਕਸ਼ਨ ਟੀਮ 'ਚ ਛੋਟਾ ਮੈਂ ਸਾਰਿਆਂ ਤੋਂ।
ਉਹ ਤਾਂ ਮੈਂ ਹੈਗਾ।
ਨਾ,
ਤੂੰ ਸਾਰਿਆਂ ਤੋਂ ਵੱਡਾ ਕਰਦਾ।
26 ਸਾਲ ਦਾ, ਤੂੰ ਛੋਟਾ ਕਿੱਧਰ ਹੋ ਗਿਆ?
ਮੈਂ ਤਾਂ 2 ਸਾਲ ਵੱਡਾ ਬਈ।
ਕਰੈਕਟਰ ਤੂੰ ਸਾਰਿਆਂ ਤੋਂ ਵੱਡਾ ਕਰਦਾ ਬੁੜੇ ਵਾਲਾ।
ਹੋਰ ਬੁੜਾ ਬਣ ਗਿਆ ਮੈਂ। ਮੈਂ ਤਾਂ ਸੱਚੀ ਬੁੜਾ ਜਿਹਾ ਹੋਣ ਲੱਗ ਗਿਆ ਯਾਰ ਹੁਣ।
ਹੈਂ?
ਆਉਣ ਲੱਗ ਗਿਆ ਬੁੜਾ ਤੇਰੇ ਚ।
ਆ ਇਹਦੇ ਚ ਵੀ ਬਾਡੀ ਲੈਂਗੁਏਜ ਬੁੜਾ ਹੋਣ ਲੱਗ ਗਿਆ ਬਈ।
ਆਪਰੇਸ਼ਨ ਥੀਏਟਰ ਲਵੇ ਪੈ ਗਿਆ।
ਬੁੜੇ ਦਾ ਕਰੈਕਟਰ ਕਦੇ ਨਾ ਕਰੋ ਬਾਈ, ਜਵਾਨ ਜੇ ਤੁਸੀਂ ਜਵਾਨ ਦੇ ਕਰੈਕਟਰ ਕਰੋ, ਜਵਾਨ ਹੋ ਕੇ ਬੁੜੇ ਦੇ ਕਰੈਕਟਰ ਕਦੇ ਨਾ ਕਰੋ।
ਜ਼ਿੰਦਗੀ ਦੋ। ਮੈਂ ਦੱਸ, ਤੈਨੂੰ ਫੋਨ ਕਿੰਨੇ ਕੁ ਆਉਣ ਲੱਗ ਗਏ?
ਤੂੰ ਦੱਸ ਕਰ ਦੋ।
ਫੋਨ ਆਉਣ ਲੱਗ ਗਏ ਵਧੀਆ ਬਾਈ।
ਫੋਨ ਕਹਿੰਦਾ ਇੱਕ ਦਿਨ ਆਇਆ ਸੀ ਤੈਨੂੰ ਹੈ ਖਾਸਾ ਜਾਣ ਪਛਾਣ ਵਾਲੇ ਬੰਦੇ ਦਾ।
10 ਫੁੱਟ ਪਿਆ ਲੈਂਟਰ ਪੂਰਾ।
ਕਹਿੰਦਾ ਹਾਈ ਪਰਸੋਂ ਨਾਲ ਗੱਲ ਹੋਣ ਲੱਗ।
ਹਾਏ, ਰਾਤ ਫੋਨ ਆਇਆ ਸੀਗਾ, ਰਾਤ ਫੋਨ ਆਇਆ ਸੀ ਸੱਚ।
ਰਾਤ ਨਹੀਂ, ਉਹ ਪਰਸੋਂ ਚੌਥੇ ਆਇਆ ਸੀ।
ਹਾਂ, ਕਿਵੇਂ?
ਮੈਂ ਪਿਆ ਸੀ ਸੁੱਤਾ ਯਾਰ।
ਖਾਸਾ ਵਧੀਆ ਬੰਦਾ ਸੀ ਉਹ।
ਹਾਂ, ਉਹ ਰੀਅਲ ਉਹ ਰੀਅਲ ਸਸਮੀਤ ਵਾਲਾ ਕੰਮ ਹੋ ਗਿਆ ਸੀ ਬਈ ਮੇਰੇ ਨਾਲ।
10 ਇੰਚ ਤੱਕ ਕਰ ਦੋ,
ਹਾਂ।
ਉਹ ਤਾਂ ਯਾਰ ਕੋਈ ਬੰਦਾ ਸੀ।
ਹਾਂ।
ਮੈਂ ਪਿਆ ਸੀ ਸੁੱਤਾ।
ਹਾਂ।
ਉਹ ਮੈਨੂੰ ਲਾ ਲਿਆ ਫੋਨ, ਮੈਂ ਚੱਕ ਲਿਆ ਨਵੇਂ ਨੰਬਰ ਤੋਂ।
ਹਾਂ।
ਮੈਂ ਕਿਹਾ, ਮੈਂ ਹੈਲੋ, ਕਹਿੰਦੀ ਪਰਸੂ ਬੋਲ ਰਿਹਾ? ਮੈਂ ਕਿਹਾ, ਹਾਂ ਪਰਸੂ ਬੋਲ ਰਿਹਾ। ਨੀਂਦ ਚ ਸੀਗਾ, ਮੈਂ ਪਰਸੂ ਬੋਲ ਰਿਹਾ। ਕਹਿੰਦੀ ਕੁੜੀ ਵਾਲੀ ਆਵਾਜ਼ ਕੱਢ ਕੇ ਕਹਿੰਦਾ ਹਾਏ, ਕਹਿੰਦੀ ਮੇਰੀ ਪਰਸੂ ਨਾਲ ਗੱਲ ਹੋ ਰਹੀ ਹੈ, ਪਰਸੂ ਨੇ ਮੇਰਾ ਫੋਨ ਚੱਕ ਲਿਆ, ਹਾਏ।
ਪਰਸੂ ਨੇ ਪਲੰਗ ਤੋਂ ਛਾਲ ਮਾਰੀ।
ਮੈਂ ਤਾਂ ਬੈੱਡ ਤੋਂ ਉੱਠ ਕੇ ਬੈਠ ਗਿਆ, ਮੈਂ ਹੈ, ਮੈਂ ਹੈਲੋ ਜੀ ਹੈਲੋ, ਉਹਨੇ ਫੋਨ ਕੱਟਤਾ ਮੂਹਰੋਂ।
ਹਾਂ।
ਕਹਿੰਦੀ ਮੰਮੀ ਆ ਗਈ, ਕਹਿੰਦੀ ਮੈਂ ਫਿਰ ਕਰਦੀ ਆ। ਤੇ ਮੈਂ ਉਹਨੂੰ ਫੋਨ ਲਾਈ ਜਾਵਾਂ ਬਾਈ, ਘੱਟੋ ਘੱਟ 50 ਫੋਨ ਲਾ ਲਈ, ਚੱਕੀ ਨਹੀਂ ਹੈਗਾ। ਮੈਂ ਹੋਰ ਨੰਬਰ ਤੋਂ ਵੀ ਲਾਉ ਤੇ ਮੈਨੂੰ ਚੱਕਿਆ। ਉਹ ਨੰਬਰ ਪਤਾ ਕਿਹਦਾ ਸੀਗਾ?
ਹਾਂ।
ਨੰਬਰ ਪਤਾ ਕਿਹਦਾ ਸੀ? ਕੌਣ ਚੌੜ ਕਰ ਰਿਹਾ ਸੀ? ਰਾਣਾ, ਜੋਗਿੰਦਰ ਰਾਣਾ ਚੌੜ ਕਰ ਰਿਹਾ ਸੀ, ਪੁੱਛ ਕੇ ਉਹ ਖੜਾ।
ਸਸਪੈਂਸ ਹੀ ਮਾਰਦਾ।
ਰਾਣੇ, ਮਾੜੀ ਗੱਲ ਆ। ਹਾਂ, ਦੱਸ ਤੇ ਕੀ ਸੀ ਤੇ ਤੈਨੂੰ ਕੀ ਲੱਗਿਆ ਸੀ, ਸੱਚੀ
ਮੇਰੇ ਖਿਆਲ
ਨਵੇਂ ਫੋਨ ਦਾ
ਬਣ ਜੂਗਾ ਉਹ?
ਹਾਂ, ਕਿ ਉਹ ਤਾਂ ਬਣ ਗਿਆ ਸੀ ਕੰਮ ਤਾਂ, ਇਹਦੇ ਫੋਨ ਤਾਂ ਫੋਨ ਤੇ ਆਉਣ ਲੱਗ ਕਰਦੇ, ਨਵੇਂ ਨੰਬਰ ਉਹਦੀ ਫੋਨ ਲਾਉਣ ਲੱਗ ਕਰਦੀ ਮੈਨੂੰ ਇਹ ਵੀ ਯਾਰ ਕੌਣ ਹੋਇਆ ਹੈ।
ਦੱਸਿਆ ਵੀ
ਹਾਂ, ਜਿਵੇਂ ਮੈਂ ਸੁਸਮੀਤਾ ਬਣ ਕੇ ਤੂੰ ਕੱਪੜੇ ਲੈ ਲਏ ਸੀ, ਤੂੰ ਕੀ ਲਿਆ ਤੂੰ?
ਮੈਂ ਤਾਂ ਕੁਝ ਨਹੀਂ ਲਿਆ, ਇਹਦੇ ਤਾਂ ਟਾਈਮ ਤੇ ਭਾਂਡਾ ਫੁੱਟ ਗਿਆ ਤਾਂ ਮਿਸ ਕਾਲਾਂ ਹੀ ਲਈਆਂ ਨੇ ਮੈਨੇ ਤੋਂ, ਮਿਸ ਕਾਲਾਂ ਹੀ ਆਈਆਂ ਨੇ।
ਨੁਕਸਾਨ ਹੀ ਕਰਵਾ ਲਿਆ।
ਨੁਕਸਾਨ ਹੋ ਗਿਆ।
ਫਿਰ ਤਾਂ ਤੂੰ ਯਾਰ ਕੁਝ ਕਰਨਾ ਸੀ, ਥੋੜੀ ਜਿਹੀ ਐਕਟੀਵਿਟੀ ਕਰਦਾ ਤੂੰ।
ਕਰ ਤਾਂ ਦਿੰਦਾ ਮੈਂ, ਇਹ ਅਸੀਂ ਕਿਤੇ ਗਏ ਤੇ ਨੰਬਰ ਉਹਨਾਂ ਲਵੇ ਵੀ।
ਸੀਨ ਹੈ ਹੁਣ। ਕਿੰਨਾ ਹੋ ਗਿਆ ਪਰਸੈਂਟ ਤਾਂ ਦੱਸ ਦੇ।
से ਹੋ ਗਈ ਮੁਝਕੋ ਰਾਣਾ।
ਚਾਰਜ ਲਾ ਦਿਓ ਜਦੋਂ ਸੀਨ ਨਹੀਂ ਕਰੋਗੇ।
ਅੱਜ ਬਣਿਆ ਬਾਬਾ, ਇਹ ਬਣਿਆ ਅੱਜ ਬਾਬਾ।
ਬਣ ਗਏ।
ਦੇਖੀ ਜਲੂਸ ਕੱਢ ਲੈਂਦਾ ਅਗਲੇ ਦੇ ਮੂੰਹ ਤੇ ਜਮਾ ਲਾ ਕੇ।
ਇਹ ਬਣਿਆ। ਹਾਏ ਹੈਲੋ, ਤੂੰ ਦੇ ਦੇ ਸੇਧ ਦੇਣ ਵਾਲੀ ਗੱਲ।
ਸੇਧ ਦੇਣ ਵਾਲੀ ਗੱਲ, ਠੰਡ ਆ ਗਈ ਜੀ। ਮੈਂ ਹਫਤੇ 'ਚ ਇੱਕ ਵਾਰ ਨਹਾਇਆ ਕਰੋ ਤੁਸੀਂ।
ਹਾਂ।
ਪਾਣੀ ਸੇਵ ਵਾਟਰ।
Save water. ਧੀਆਂ ਦਾ ਸਤਿਕਾਰ ਕਰੋ। ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ, ਮੈਂ ਤਾਂ ਕਦੇ ਖਾਰਾ ਵੀ ਮਿਲਾਇਆ ਨਹੀਂ। ਕਿਆ ਬਾਤ ਹੈ, ਮੁੰਡਾ ਚਾਹ ਪੀਂਦਾ ਪੀਂਦਾ ਕਹਿੰਦੇ ਦਾਰੂਆਂ ਕੱਢਣ ਲੱਗ ਗਿਆ।
ਇਹ ਬਣਾਉਣੇ ਆ ਵੀਰੇ, ਕੱਢੀ ਕਢਾਈ ਆਉਂਦੀ ਆ ਆਪਣੇ ਕੋਲੇ ਤਾਂ।
ਅੱਛਾ ਬਾਈ, ਕੀ ਕੀ ਪਾਉਂਦੇ ਹੁੰਦੇ ਦਾਰੂ ਚ ਤੁਸੀਂ?
ਇਹਦੇ ਵਿੱਚ ਪਹਿਲਾਂ ਪਲਾਸਟਿਕ ਪੈਂਦਾ ਹੈ, ਫੇਰ ਬਣਦੀ ਹੈ ਬੋਤਲ ਸਾਂਚੇ ਵਿੱਚ ਜਾ ਕੇ, ਫੇਰ ਲੱਗਦਾ ਸਟੀਕਰ, ਫੇਰ ਇਹਦੇ ਚੂੜੀ ਪਾਉਣੀ ਪੈਂਦੀ ਹੈ ਢੱਕਣ ਵਾਸਤੇ।
ਠੀਕ ਹੈ ਜੀ।
ਫੇਰ ਢੱਕਣ ਦੇ ਚੂੜੀ ਪਾਉਣੀ ਪੈਂਦੀ ਹੈ।
ਠੀਕ ਹੈ ਜੀ।
ਫੇਰ ਢੱਕਣ ਲੱਗਦਾ।
ਠੀਕ ਹੈ ਜੀ।
ਫੇਰ ਉਹ ਜਾਂਦੀ ਹੈ ਗਾਂ ਵਾਲੇ ਬੰਦੇ ਲਵੇ ਪੱਟੇ ਤੇ।
ਅੱਛਾ ਜੀ।
ਉਹ ਫਿਰ ਇਹਦੇ ਪਰ ਪਾਲਸ਼ ਪੂਲਸ਼ ਕਰਕੇ, ਕਟਿੰਗ ਫਟਿੰਗ ਕਰਕੇ, ਐਨ ਕਲੀਨ ਕਰਕੇ ਇਹਨੂੰ ਫੇਰ ਭੇਜਦਾ ਇਹ ਸਾਡੇ ਕੋਲੇ।
ਅੱਛਾ ਜੀ।
ਫੇਰ ਅਸੀਂ ਬਣਾਉਣੇ ਆ ਸਮਾਨ।
ਦਾਰੂ ਕਿਵੇਂ ਬਣਾਉਂਦੇ ਹੋ? ਇਹ ਤਾਂ ਬੋਤਲ ਬਣਾਉਣ ਦੀ ਦੱਸੀ ਤੁਸੀਂ।
ਉਹ ਦੱਸੀ ਤਾਂ ਜਾਂਦਾ ਤੈਨੂੰ, ਸਮਾਨ ਹੋਰ ਕਾਹਦਾ ਗਿਆ ਫਿਰ ਅਸੀਂ ਇਹਦੇ ਵਿੱਚ ਗੁੜ ਸਾਰਾ ਕੁਝ ਦੱਸਣਾ ਪੈਂਦਾ, ਕੱਲ ਨੂੰ ਤੇਰੇ ਵਰਗਾ ਬਣਾਉਣ ਲੱਗ ਗਏ, ਹੁਣ ਕੜਾਈਏ 'ਚ ਤਾਂ ਇਹ ਬਣਨੀ ਲੱਗੀ।
ਮੈਂ ਤਾਂ ਦਾਰੂ ਦੀ ਗੱਲ ਪੁੱਛੀ ਹੈ। ਨਾ ਨਾ, ਬੋਤਲ ਨਹੀਂ।
ਬੋਲੂ, ਠੀਕ ਹੈ ਗੱਲ।
ਦਾਰੂ ਜੀ ਦਾਰੂ, ਬੋਤਲ ਨਹੀਂ, ਦਾਰੂ।
ਕੜਾਈਏ 'ਚ ਤਾਂ ਇਹ ਬਣਨੀ
ਨਸ਼ਾ ਤਿਆਰ ਕਿਵੇਂ ਹੁੰਦਾ, ਨਸ਼ਾ ਦੱਸੋ ਸਾਨੂੰ।
ਫੇਰ ਇਹ ਬਈ ਧਰਨੀ ਪੈਂਦੀ ਆ ਭੱਠੀ ਤੇ। ਗੁੜ ਪਹਿਲਾਂ ਪਾਉਣਾ ਪੈਂਦਾ।
ਪਹਿਲਾਂ ਮੈਨੂੰ ਦੱਸੋ ਵੀ ਕੀ ਕੀ ਸਮਾਨ ਚਾਹੀਦਾ ਆਪਾਂ ਨੂੰ।
ਐ ਹੁਣ ਜੇ ਸਾਰੀ ਰੈਸਪੀ ਦੱਸਤੀ, ਸਾਨੂੰ ਕੌਣ ਪੁੱਛੂ?
ਉਹ ਤਾਂ ਠੀਕ
ਨਹੀਂ ਗੋਲੂ, ਇਹਦਾ ਯਾਰ ਪੱਠਾ ਪਠਾਈ ਜਾਂਦਾ ਆਪਣਾ ਕਾਹਤੋਂ।
ਉਹ ਨਾ ਨਾ ਦੱਸੋ ਵੀ।
ਪੱਤਰਕਾਰ ਨਾ ਲੈ ਕੇ ਆਇਆ ਕਰ ਯਾਰ।
ਨਹੀਂ ਨਹੀਂ।
ਨਾ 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 ਵੀਰੇ, ਚਾਹ ਪੀ ਲਈ ਤੈਂ?
ਪੀਦੇ ਬਈ।
ਪੀ ਲੈ ਫਿਰ, ਐ ਇੰਨਾ ਟਾਈਮ ਨਹੀਂ ਹੈਗਾ ਸਾਡੇ ਲਈ।
ਪਾਤਾ ਸੱਟਾ।
ਸਿੱਟੇ ਨਾਲ ਹੀ ਬਣ ਜਾਂਦੀ ਹੈ ਸਾਡੇ ਲਈ, ਇਹੋ ਜਿਹੀ ਸਿਸਟਮ ਹੈ।
ਲਓ ਜੀ, ਪੁੱਛਦੇ ਹੁੰਦੇ ਹੋ, ਕਹਿੰਦੇ ਵੀ ਅਸਲੀ ਦਾਰੂ ਪੀਂਦੇ ਹੋ, ਆਹ ਫਿਰਦੀ ਹੈ ਦਾਰੂ।
ਆਹ ਪੀਨੇ ਜੀ ਅਸੀਂ ਐਨ ਪੂਰੀ ਰੀਜਨਲ, ਨਾ ਇਹਦਾ ਕੋਈ
ਉਹ ਜਿਹੜੀ ਖੜੀ ਹੈਗੀ ਝੋਟੀ,
ਉਹਦੀ ਭੱਠੀ ਚੋਂ ਆਉਂਦੀ ਹੈ।
ਉਹਦਾ ਇਹ ਦੁੱਧ ਗਲਾਸ 'ਚ ਪਾਇਆ ਹੋਇਆ ਹੈਗਾ ਸੀ।
ਲਓ ਜੀ, ਇਹ ਵੀ ਚੈੱਕ ਕਰਾ ਦੇ ਕਿਤੇ ਕੱਲ ਨੂੰ ਕੁਝ ਹੋਰ ਕਹਿਣ।
ਮਿਲਕ ਸ਼ੇਕ।
ਹਾਂ, ਮਿਲਕ।
ਹਾਂ, ਉਹ ਦੁੱਧ ਗਲਾਸ 'ਚ ਪਾਇਆ ਤੇ ਉਹ ਗਲਾਸ ਵਾਲਾ ਦੁੱਧ ਇਹ ਬੋਤਲ 'ਚ ਪਾਇਆ।
ਪਾਇਆ।
ਤੇ ਸਾਡੀ ਦਾਰੂ ਤਿਆਰ ਹੁੰਦੀ ਆ ਕੋਕ ਵਾਲੀਆਂ ਬੋਤਲਾਂ 'ਚ। 2 ਲੀਟਰ ਦਾਰੂ ਲੈਣੀ ਹੋਈ ਤੇ ਦੱਸ ਦਿਓ। ਆਹ ਹੈਂ?
ਸਾਰਾ ਸਾਲ ਸਾਰੂ। 2 ਲੀਟਰ ਦਾਰੂ ਸਾਰਾ ਸਾਲ ਸਾਰੂ।
ਇੱਕ ਪਹਿਲਾਂ ਇਹ ਕਹਾਵਤਾਂ ਨਹੀਂ ਬਹੁਤ ਚੱਲਦੀਆਂ ਸੀ, ਕਹਿੰਦਾ ਜਿਹੜਾ ਪੀਵੇ ਦਾਰੂ
ਉਹਦੇ ਸਰਦੀ ਪੈਂਦੀ ਨਹੀਂ ਭਾਰੂ ਪੀ ਜਾਂਦਾ ਸਾਲ।
ਉਹ ਜਰਦੇ ਵਾਲੀ ਯਾਦ ਆ ਮੇਰੇ ਤਾਂ, ਕਹਿੰਦਾ ਜਿਹੜਾ ਲਾਵੇ ਜਰਦਾ ਉਹ 100 ਸਾਲ ਨਹੀਂ ਮਰਦਾ। ਜਿਹੜਾ ਪੀਵੇ ਹਾਂ, ਜਿਹੜਾ ਪੀਵੇ ਬੀੜੀ ਉਹਦੇ ਸੱਪ ਲੜੇ ਨਾ ਕੀੜੀ।
ਭੜਕਦੀ ਫਿਰੀ ਜਾਂਦਾ। ਕੱਲ ਬੀੜੀ ਲਾਉਂਦੀ ਸੀ, ਸੱਪ ਲੜਿਆ ਉਹਦੇ। ਕੱਲ ਬੀੜੀ ਲਾਉਂਦੇ ਸੀ, ਸੱਪ ਲੜਿਆ।
ਕਿਹਦੇ ਲੜ ਗਿਆ?
ਹੈਗਾ ਸੀ ਉੱਤੇ ਕੋਈ ਪੱਲੇਦਾਰ।
ਓ ਵਾਓ ਬਈ, ਫਿਰ ਇਹ ਕਹਾਵਤ ਝੂਠੀ ਆ ਬਈ, ਸੱਚੀ ਸੁੱਚੀ ਹੈ ਨਹੀਂ ਵੀ ਜਿਹੜਾ ਪੀਵੇ ਬੀੜੀ ਉਹਦੇ ਸੱਪ ਲੜੇ ਨਾ ਕੀੜੀ। ਬੀੜੀ ਪੀਂਦੇ ਪੀਂਦੇ ਤੇ ਸੱਪ ਲੜ ਗਿਆ। ਦੇਖੋ ਦੇਖੋ ਦਾਤੇ ਦੀ ਕੁਦਰਤ, ਕੁਦਰਤ।
ਬਣ ਗਈ ਬਸ, ਕੋ ਹੋਰ ਗਾੜ੍ਹੀ ਕਰਨੀ ਹੈ?
ਹੋਰ ਇਹ ਚ ਕੀ ਇਲਾਇਚੀਆਂ ਪਾਉਣੀਆਂ ਨੇ?
ਨਾ, ਗਾੜ੍ਹੀ ਨਹੀਂ ਕਰਨੀ ਹੋਰ।
ਹੋ ਗਈ ਫਿਰ, ਜਿਆਦਾ ਦੂਜੀ ਜਾਲੀ ਲੱਗੂ।
ਜਾਲੀ।
ਨਾ ਗਾੜ੍ਹੀ ਕਰਵਾ ਕੇ ਕੀ ਕਰਵਾਏਗਾ ਤੂੰ?
ਉਹ ਪਤਾ ਤਾਂ ਲੱਗਣਾ ਹੀ ਹੁੰਦਾ। ਚੱਕ ਆ ਹੋ ਗਈ।
ਚੱਕ ਚਾਹ ਨਾਲ ਪਰੌਂਠਾ।
ਹੁਣ ਥੋੜੀ ਚਾਹ ਪਾ ਦਿੰਦੇ ਆ।
ਚੀਅਰਸ, ਚੀਅਰਸ।
ਚੀਅਰਸ।
ਚੱਲ ਵਧੀਆ ਬਈ। ਤੁਸੀਂ ਐਵੇਂ ਆਏ ਪਾਈ ਹੋਏ।
ਸਰਬਤੀ ਅੱਖੀਆਂ।
ਇਹਦੇ ਕੁੱਤੀ ਮੂੰਹ ਲਾ ਕੇ ਗਈ।
ਹੋਰ ਯਾਰ, ਆਹੋ।
ਕਿਹਨੂੰ?
ਇਹਨੂੰ, ਗਲਾਸ ਨੂੰ।
ਮੈਂ
ਫਿਰ ਕੀ ਆ?
ਉਹ ਨਹੀਂ।
ਪੀ ਲਈ ਮੈਂ ਤਾਂ।
ਕਿੱਥੇ ਪੀ ਲਈ?
ਆ ਦੇਖ।
ਕੁੱਤਾ ਕਿਹੜਾ ਜੀਵ ਨਹੀਂ ਹੈਗਾ?
ਓਏ ਉਰੇ ਆ, ਜੀਭ ਪਾ ਲਈ ਉਹਨੇ। ਆ ਜਾ ਤੂੰ, ਹੌਲ ਲੜ ਗਿਆ ਹੋਇਆ ਸੀ। ਮੈਂ ਭਜਾਈ ਆ, ਤੈਨੂੰ ਕਹਿ ਤਾਂ ਰਿਹਾ ਕੁੱਤੀ ਮੂੰਹ ਲਾ ਕੇ ਗਈ।
ਮੈਂ ਤਾਂ ਬਈ ਚਾਹ
ਕੁੱਤਾ ਕਿਹੜਾ ਜੀਵ ਨਹੀਂ ਹੈਗਾ?
ਕਹਿੰਦਾ ਚਾਹ ਨਹੀਂ ਪੀਂਦਾ ਮੈਂ, ਉਹਦਾ ਕਹਿੰਦਾ ਦੁੱਧ ਪਾਊਂਗਾ 7-9 ਫੈਟ ਵਾਲਾ।
ਉਹ ਸਾਲੇ ਜਿਹੜਾ ਉਹਨਾਂ ਨੂੰ ਪਿਆਉਂਗੇ ਤੁਸੀਂ।
ਉਹ ਮਰੀ ਜਾਂਦਾ ਯਾਰ, ਕਿਹੜੀ ਕੁੱਤੀ ਨਾਲਾ ਫਿਰਦਾ ਸੀ ਉਹਦਾ।
ਨਾਲਾ ਕਾਹਨੂੰ ਕੁੱਤੀ ਆਈ ਦੀ ਯਾਰ, ਕਮਾਲ ਦੀ ਗੱਲ ਆ, ਕੁੱਤੀ ਵਾਲਾ ਦੁੱਧ ਨੀ।
ਨਾ ਹੁਣ ਤੁਸੀਂ ਕੁੱਤੀ ਦੇ ਦੁੱਧ ਵਾਲੀ ਸਾਨੂੰ ਦਾਰੂ ਪਿਆਉਂਗੇ ਹੈਂ?
ਹਾਂ।
ਮਾੜੀ।
ਉਹਨਾਂ ਨੂੰ ਕਿਹੜਾ ਪਤਾ, ਉਹਨਾਂ ਨੂੰ ਕਿਹੜਾ ਪਤਾ, ਨਸ਼ੇ ਕਰਨਾ।
ਉਹਨਾਂ ਨੂੰ ਕਿਹੜਾ ਨਸ਼ੇ ਕਰਨਾ। ਜਿੱਦਣ ਵਲੌਗ ਦੇਖ ਲਿਆ ਉਹਨਾਂ ਨੇ, ਤੇਰੇ ਪਟਾ ਫੇਰਨਗੇ, ਤੈਨੂੰ ਦੱਸਤੀ ਗੱਲ।
ਕਿਹਦੇ?
ਤੇਰੇ।
ਹੈ ਮਾਸੀ, ਚਾਹ ਤਾਂ ਮਾਸੀ ਆ ਗਈ ਸਾਰਿਆਂ ਨੂੰ।
ਆ ਗਈ ਜੀ।
ਭੱਠੀ ਪੁੱਠੀ ਦਾ ਲੋੜ ਪੈਂਦੀ ਨਹੀਂ ਹਨਾ ਮਿੰਟੂ?
ਨਾ ਨਾ, ਲੋੜ ਹੀ ਨਹੀਂ ਪੈਂਦੀ, ਕਿਹੜਾ ਇੰਨਾ ਖਰਚਾ ਕਰੇ ਯਾਰ।
ਚੱਲ ਆਹ ਵਧੀਆ ਹੈਗਾ।
ਹੋਰ।
ਨਾਲੇ ਦੇਖੋ ਜੀ, ਇਹ ਦਾਰੂ ਦੇ ਫਾਇਦੇ ਬਹੁਤ ਨੇ, ਘਰ ਦੇ ਨਹੀਂ ਲੜਦੇ।
ਹਾਂ, ਆਪ ਕਹਿੰਦੇ ਨੇ ਪੁੱਤ ਪੀ ਲੋ, ਪੁੱਤ ਪੀ ਜਾ।
ਖਰਚਾ ਕੋਈ ਨਹੀਂ। ਜੇ ਕਈ ਵਾਰੀ ਸੱਪ ਨੇ ਵਾਲਾ ਦੇਖ ਜੇ, ਕੱਚੀ ਲੱਸੀ ਹੁੰਦੀ ਹੈ, ਛੱਟਾ ਦੇ ਦੋ।
ਛੱਟਾ ਦੇ ਦੋ।
ਊਂ ਦਾਰੂ ਹੁੰਦੀ ਹੈ। ਹਾਂ, ਤੇ ਹੋਰ ਕੀ ਕੀ ਫਾਇਦੇ ਨੇ ਇਹਦੇ?
ਦੇਖ, ਨਾ ਤਾਂ ਇਹ ਬਾਲਣ ਲੱਗੇ।
ਹਾਂ, ਬਾਲਣ ਵੀ ਨੀ ਲੱਗਦਾ, ਚਲੋ।
ਪ੍ਰਦੂਸ਼ਣ ਵੀ ਨਹੀਂ।
ਕਿੰਨਾ ਪ੍ਰਦੂਸ਼ਣ ਹੀ ਨਹੀਂ ਕਰਦੀ।
ਪ੍ਰਦੂਸ਼ਣ ਵੀ ਨਹੀਂ। ਹਾਂ, ਬਾਕੀ ਸਮਾਂ ਨਹੀਂ ਖਪਾਈ ਹੁੰਦੀ ਇਹ ਚ।
ਹਾਂ, ਜਮੀ ਨਹੀਂ ਹੁੰਦੀ।
ਪੱਟ ਚ ਫੈਰ ਕੜਵਾਤਾ ਨੀ ਤੇਰੀ ਕੈਟ ਵਾਕ। ਤੂੰ ਵੀ ਕੈਟ ਵਾਕ ਕਰਦਾ ਹੈਂ? ਪੱਟ ਚ ਫੈਰ, ਹਾਏ ਪੱਟ ਚ ਫੈਰ, ਪੱਟ ਪੱਟ ਚ ਫੈਰ
ਤੇਰੀ ਕੈਟ ਵਾਕ ਨੀ।
ਯੇ ਯੇ ਯੇ।
ਕੈਟ ਵਾਕ ਇਹਨੂੰ ਕਹਿੰਦੇ ਨੇ, ਦੇਖ ਤੋੜ ਦੇਖ।
ਜੱਟ ਹਾਥੀ ਤੇ ਗੱਗੂ ਗਿੱਲ ਤਿੰਨ ਝੂਮ ਝੂਮ ਕੇ ਤੁਰਦੇ।
ਇਹ ਹਾਥੀ ਨਹੀਂ ਹੈਗਾ, ਨਾ ਗੱਗੂ ਗਿੱਲ ਨਾ ਹਾਥੀ, ਇਹ ਤਾਂ ਗਧਾ ਹੈ।
ਓ ਵਾਓ।
ਲਾ ਗਿਆ ਅੱਜ ਪੰਚ।
ਪੰਚ।
ਇਹ 'ਚ ਮੈਂ ਕਹਿ ਨਹੀਂ ਸਕਦਾ।
ਪੰਚ ਨਾ,
ਇਹ 'ਚ ਮੈਂ ਸ਼ਾਂਤ ਆ, ਪੰਚ ਦੇ ਉਹ ਪੰਚ ਮਾਰ ਨਹੀਂ ਸਕਦਾ ਮੈਂ।
ਫਿਰ ਤੂੰ ਹੋਰ ਮਾਰ ਬਈ, ਹੋਰ ਪੰਚ ਮਾਰ ਤੂੰ। ਹਾਂ, ਤੂੰ ਕਿਉਂ ਕੰਟਰੋਵਰਸ਼ੀਅਲ ਗੱਲਾਂ ਛੇੜਦਾ ਤੂੰ, ਹੈ? ਕਿਉਂ ਭਾਈ? ਹੈਲੋ, ਇੱਧਰ ਗੱਲ ਕਰ ਤੂੰ। ਤੂੰ ਕਿਉਂ ਕੰਟਰੋਵਰਸ਼ੀਅਲ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਜੋਗਿੰਦਰ ਸਿੰਘ ਰਾਣਾ। ਚੋਰੇ ਕੰਟਰੋਵਰਸੀ ਹੋ ਰਹੀ ਹੈ।
ਕਿਲੋ ਬਰਫੀ ਖਾ ਗਿਆ ਕੱਲਾ ਹੁਣ ਇਹ ਤੂੰ ਪਹਿਲਾਂ 10 ਮਿੰਟ।
ਕਿੰਨੇ ਪੀਸ ਖਾ ਗਿਆ ਬਰਫੀ ਦੇ ਉਹ?
ਜਿੰਨੇ ਹੈਗੇ।
ਪਤਾ ਨਹੀਂ ਜਿੰਨੇ ਹੈਗੇ ਤੇ ਮੈਂ ਤਾਂ ਗਿਣੇ ਹੀ ਨਹੀਂ ਹੈਗੇ, ਮੈਂ ਤਾਂ ਸਿੱਧੀ ਜਾ ਰਹੀ ਐ।
ਡੰਗਰ ਵਾਲੀ
ਚੱਕ। ਹਾਂ, ਡੰਗਰ ਭੈੜੇ ਬਹੁਤ ਹੁੰਦੇ ਨੇ, ਕਈ ਵਾਰ ਦੱਬ ਲੈਂਦੇ ਨੇ ਬੰਦੇ ਨੂੰ।
ਓਏ ਨਾ ਓਏ, ਐ ਨਹੀਂ ਗੱਲ ਕਰਦੇ ਹੁੰਦੇ। ਹੈਂ ਰਾਣੇ, ਊਂ ਗੱਲ ਆ ਇੱਕ, ਕਿਲੋ ਤਾਂ ਮਠਾਈ ਖਾ ਜਾਂਦਾ ਹੋਏਗਾ ਕੱਲਾ ਤੂੰ, ਹਨਾ? ਕਿਲੋ ਰਸਗੁੱਲੇ ਖਾ ਜਾਏਗਾ?
ਘੱਟ ਰਹਿੰਦੀ ਹੈ।
ਘੱਟ ਰਹਿ ਜਾਂਦੀ ਹੈ 2 ਕਿਲੋ।
ਹਾਂ, ਇਹਦੇ ਲਗਭਗ ਹੋ ਜਾਂਦਾ।
3 ਕਿਲੋ।
ਸ਼ਰਤ ਲਾ ਕੇ ਇੱਕ ਟਾਈਮ 'ਚ।
ਹੈਂ?
ਹਾਂ।
ਕਿਆ ਬਾਤ ਹੈ, ਖੁਰਾਕ ਤਾਂ ਬਾਹਲੀ ਆ ਫਿਰ, ਹਨਾ?
ਹੁਣ ਘਟਾਉਣ ਲੱਗ ਰਿਹਾ ਮੈਂ, ਡਾਈਟ ਘਟਾਈ ਹੈ ਬਹੁਤ, ਉਹ ਕਰੀ ਆ ਮੈंने।
ਡਾਈਟਿੰਗ ਤੇ ਆ ਤੂੰ, ਹੈਂ?
ਹਾਂ, ਪਹਿਲਾਂ ਮੇਰੀ ਬਹੁਤ ਜ਼ਿਆਦਾ ਡਾਈਟ ਸੀ, ਮਤਲਬ ਮੈਂ ਨਾ ਇੰਨੀ ਖੁਰਾਕ ਤੀ ਯਾਰ, ਨਜਾਇਜ਼ ਖੁਰਾਕ ਤੀ ਮੇਰੀ। ਮੈਂ ਨਾ ਕਿਹੜਾ ਸ਼ਰਤ ਲਾ ਕੇ 26 27 ਰੋਟੀਆਂ ਖਾ ਗਿਆ ਸੀ।
ਬੱਲੇ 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 ਬੱਲੇ।
ਇੰਨੀ ਖੁਰਾਕ।